ਜੇ ਕਹਿੰਦੇ ਅਸੀਂ ਵੱਡੇ ਵੱਡੇ ਸਕੂਲ ਖੋਲ੍ਹਤੇ ਆ, ਸਕੂਲ ਆਫ ਐਮੀਨੈਂਸ ਦੇਖ ਲਓ, ਜੇ ਛੇਹਰਟੇ 'ਚ ਖੋਲ੍ਹਿਆ ਤੇ ਇੱਕ ਬਾਰਿਸ਼ ਪੈਂਦੀ ਹੈ ਤੇ ਉਹ ਪਾਣੀ ਦੇ ਵਿੱਚ ਡੁੱਬ ਜਾਂਦਾ। ਅੱਜ ਤੇ ਇਹ ਵੋਟਾਂ ਦੀ ਰਾਜਨੀਤੀ ਕਰਨ ਵਾਸਤੇ ਲੋਕਾਂ ਨੂੰ ਫ੍ਰੀ ਬਿਜਲੀ ਦੇ ਰਹੇ ਆ, ਪਰ ਇੱਕ ਸਮਾਂ ਆਊਗਾ ਜਦੋਂ P S P C L ਪੂਰਾ ਕੰਗਾਲ ਹੋ ਜਾਊਗਾ, ਸਰਕਾਰੀ ਅਦਾਰੇ ਅਲਟੀਮੇਟਲੀ ਬੰਦ ਹੋ ਜਾਣਗੇ। ਵੀ ਵੀ ਆਈ ਪੀ ਕਲਚਰ, ਇਹਨਾਂ ਨੇ ਕਿਹਾ ਸੀ ਅਸੀਂ ਸੁਰੱਖਿਆ ਨਹੀਂ ਲਵਾਂਗੇ, ਸਿਕਿਉਰਿਟੀਜ਼ ਨਹੀਂ ਲਵਾਂਗੇ, ਆਮ ਲੋਕਾਂ ਵਾਂਗੂ ਲੋਕਾਂ ਦੇ ਵਿੱਚ ਜਾਇਆ ਕਰਾਂਗੇ। ਅੱਜ ਸੌ ਸੌ ਡੇਢ ਡੇਢ ਸੌ ਗੱਡੀਆਂ ਦਾ ਕਾਫਲਾ, ਲੈਂਡ ਕਰੂਜ਼ਰ ਕਾਰਾਂ, ਇਹਨਾਂ ਦੇ ਪਰਿਵਾਰਾਂ ਨੂੰ ਵੱਡੇ ਸੁਰੱਖਿਆ ਪ੍ਰਬੰਧ, ਹਜ਼ਾਰ ਹਜ਼ਾਰ ਬੰਦੇ ਦੀ ਸਿਕਿਉਰਿਟੀ, ਇਹਨਾਂ ਦੇ ਪਰਿਵਾਰ ਦੇ ਗਹਿਣੇ, ਇਹਨਾਂ ਦੇ ਪਰਿਵਾਰ ਦੀ ਸਾਰੀ ਆਰਾਇਸ਼ ਜਿਹੜੀ ਆ, ਆਰਾਮੋ ਆਰਾਇਸ਼ ਆ, ਉਹ ਵੱਡੇ ਲੈਵਲ ਤੇ ਦੇਖਣ ਨੂੰ ਮਿਲ ਰਹੀ ਆ। ਦੇਖੋ, ਕਹਿੰਦੇ ਨਾ ਕਿ ਮਾਂ ਵੀ ਅੰਨ੍ਹੀ, ਧੀ ਵੀ ਅੰਨ੍ਹੀ, ਅੰਨ੍ਹਾ ਹੈ ਜਵਾਈ, ਰੱਬ ਨੇ ਸਾਨੂੰ ਭਾਗ ਲਾਇਆ, ਨੂੰਹ ਵੀ ਅੰਨ੍ਹੀ ਆਈ। ਜਿੱਦਾਂ ਦੀ ਪਾਰਟੀ ਉੱਦਾਂ ਦੇ ਹੀ ਇਹਨੇ ਇਹਨਾਂ ਦੇ ਲੀਡਰਸ, ਕੋਈ ਗਾਮਾ ਮਾਝਾ, ਕੋਈ ਆਮ ਆਦਮੀ ਪਾਰਟੀ ਦਾ ਲੀਡਰ ਬਣਿਆ, ਮੂੰਹ ਚੱਕਦਾ ਹੈ ਤੇ ਆਮ ਆਦਮੀ ਪਾਰਟੀ ਦਾ ਉਹ ਨਾਅਰਾ ਲਾਉਣਾ ਸ਼ੁਰੂ ਕਰ ਦਿੰਦੇ ਆ ਲੋਕ। ਮੈਂ ਤੁਹਾਨੂੰ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਕਿ ਪਰ ਹਲਕੇ ਚੋਂ ਮਿਨੀਮਮ ਦਸ ਹਜ਼ਾਰ ਵੋਟ ਦੇ ਨਾਲ ਇਹਨਾਂ ਦਾ ਕੈਂਡੀਡੇਟ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚੋਂ ਹਾਰੂਗਾ।
ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਤੋਂ, ਉਹ ਕਹਿੰਦੇ ਨੇ ਵੀ ਤੇਰਾਂ ਜ਼ੀਰੋ ਦਾ ਮੁਕਾਬਲਾ ਵਾ, ਕਹਿੰਦੇ ਵਿਰੋਧੀਆਂ ਨੂੰ ਕਹਿੰਦੇ ਰਾਤ ਨੀਂਦ ਨਹੀਂ ਆਉਂਦੀ। ਇਸ ਤਰ੍ਹਾਂ ਦਾ ਕਹਿੰਦੇ ਆਮ ਆਦਮੀ ਪਾਰਟੀ ਨੇ ਕਹਿੰਦੇ ਇੱਕ ਵਾਰੀ ਫਿਰ ਤੋਂ ਜਿਹੜਾ ਝਾੜੂ ਮਾਰ ਦੇਣਾ ਤੇ ਤੇਰਾਂ ਜ਼ੀਰੋ ਦਾ ਮੁਕਾਬਲਾ ਹੋਣਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. Aam Aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਕਿ ਅੰਮ੍ਰਿਤਸਰ ਸਾਹਿਬ ਵਿੱਚ ਰੋਡ ਸ਼ੋਅ ਕੱਢਿਆ ਗਿਆ ਸੀ, ਉਸ ਰੋਡ ਸ਼ੋਅ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਪਵਨ ਸ਼ਰਮਾ, ਜਿਹੜੇ ਕਿ ਸਮਾਜ ਸੇਵੀ ਨੇ। ਪੁੱਛਾਂਗੇ ਵੀ ਕਿੰਨਾ ਕੁ ਜਿਹੜਾ ਕਿ ਸਕਸੈਸਫੁਲ ਜਾਂ ਕਿੰਨਾ ਕੁ ਵਧੀਆ ਰਿਹਾ ਜਿਹੜਾ ਇਹ ਰੋਡ ਸ਼ੋਅ ਜਾਂ ਕਿੰਨਾ ਕੁ ਫਲਾਪ ਰਿਹਾ। ਗੱਲਬਾਤ ਕਰਾਂਗੇ ਇਸ ਤਮਾਮ ਮੁੱਦੇ ਤੇ, ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਪਵਨ ਸ਼ਰਮਾ ਜੀ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ Central Punjab TV.
ਧੰਨਵਾਦ ਗਰੇਵਾਲ ਸਾਹਿਬ।
ਤੇ ਮੈਨੂੰ ਦੱਸੋ ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਰੋਡ ਸ਼ੋਅ ਕੱਢਿਆ ਗਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਤੇ ਕਿੰਨਾ ਕੁ ਫਲਾਪ ਰਿਹਾ ਜਾਂ ਕਿੰਨਾ ਕੁ ਹਿੱਟ ਰਿਹਾ, ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਪਿਛਲੇ ਦਿਨੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਰੋਡ ਸ਼ੋਅ ਕੀਤਾ, ਜਿਹੜਾ ਮੇਰੀ ਨਜ਼ਰ ਦੇ ਨਜ਼ਦੀਕ ਟੈਰੀਬਲੀ ਫੇਲ ਹੋਇਆ, ਬੜੇ ਵੱਡੇ ਲੈਵਲ ਤੇ ਫਲਾਪ ਸ਼ੋਅ ਗਿਆ। ਤੁਸੀਂ ਆਪ ਹੀ ਇੱਥੋਂ ਜਾਂਚ ਲਓ, ਭਾਂਪ ਲਓ, ਪਰਖ ਲਓ ਕਿ ਉਹ ਰੋਡ ਸ਼ੋਅ ਜਿਹੜਾ ਸ਼ਹਿਰ ਅੰਦਰੂਨ ਦੇ ਵਿੱਚ ਰੱਖਿਆ ਗਿਆ, ਭੀੜੀਆਂ ਗਲੀਆਂ ਦੇ ਵਿੱਚ ਰੱਖਿਆ ਗਿਆ। ਇੱਕ ਸਮਾਂ ਸੀ ਜਦੋਂ ਪੰਜਾਬ ਦੇ ਸਿਆਸੀ ਲੀਡਰ ਰੋਡ ਸ਼ੋਅ ਕਰਿਆ ਕਰਦੇ ਸੀ ਤੇ ਆਮ ਜਨਤਾ ਸੜਕਾਂ ਤੇ ਉਮੜ ਕੇ ਆ ਜਾਂਦੀ ਸੀ, ਹਾਈਵੇਜ਼ ਤੇ ਉਮੜ ਕੇ ਆ ਜਾਂਦੀ ਸੀ। ਵੱਡੀ ਗੱਡੀਆਂ, ਕਾਰਾਂ, ਸਾਈਕਲਾਂ, ਜੋ ਉਹਨਾਂ ਕੋ ਉਸ ਵੇਲੇ ਆਵਾਜਾਈ ਦੇ ਸਾਧਨ ਹੁੰਦੇ ਸੀ, ਉਹਦੇ ਨਾਲ ਭਰਪੂਰ ਸੜਕਾਂ ਜਾਮ ਹੋ ਜਾਂਦਾ ਹੋ ਜਾਂਦੀਆਂ ਸੀ। ਪਰ ਅੱਜ ਉਹਦੇ ਬਰਅਕਸ ਉਲਟ ਤੁਸੀਂ ਦੇਖ ਲਓ ਕਿ ਇਹਨਾਂ ਲੀਡਰਸ ਨੂੰ ਆਮ ਲੋਕ ਤਰਜੀਹ ਨਹੀਂ ਦੇ ਰਹੇ, ਇਹਨਾਂ ਲੋਕਾਂ ਦੀਆਂ ਗੱਲਾਂ ਨੂੰ ਲੋਕ ਓਨਾ ਸੀਰੀਅਸਲੀ ਨਹੀਂ ਲੈ ਰਹੇ, ਇਹਨਾਂ ਲੀਡਰਸ ਨੂੰ ਲੋਕ ਮੂੰਹ ਹੀ ਨਹੀਂ ਲਾ ਰਹੇ। ਤੁਸੀਂ ਸਮਝੋ ਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਭਖਦੇ ਮੁੱਦੇ ਆ ਔਰ ਇਹ ਲੋਂਬੜ ਚਾਲਾਂ ਵਾਲੇ ਸਿਆਸੀ ਔਰ ਚਲਾਕ ਲੀਡਰਾਂ ਨੂੰ ਇਹ ਗੱਲ ਦੀ ਸਮਝ ਹੈਗੀ ਆ ਕਿ ਅਸੀਂ ਚੋਣਾਂ ਤੋਂ ਪਹਿਲਾਂ, ਵਿਧਾਨ ਸਭਾ ਚੋਣਾਂ ਜਦੋਂ ਦੋ ਹਜ਼ਾਰ ਬਾਈ ਸਰਕਾਰ ਆਈ ਆ, ਉਦੋਂ ਆਮ ਆਵਾਮ ਨੂੰ ਕਿੰਨੇ ਵੱਡੇ ਖਾਬ ਦਿਖਾਏ ਸੀ, ਜਿਨ੍ਹਾਂ ਵਿੱਚੋਂ ਇਹਨਾਂ ਨੇ ਕਿਹਾ ਸੀ ਕਿ ਮਾਈਨਿੰਗ ਮਾਫੀਆ ਅਸੀਂ ਰੋਕ ਦਾਂਗੇ ਤੇ ਮਾਈਨਿੰਗ ਤੋਂ ਸਾਨੂੰ ਬਹੁਤ ਵੱਡਾ ਵੀਹ ਹਜ਼ਾਰ ਕਰੋੜ, ਤੀਹ ਹਜ਼ਾਰ ਕਰੋੜ ਦਾ ਰੈਵਨਿਊ ਜਨਰੇਟ ਹੋ ਜਾਊਗਾ, ਅਸੀਂ ਨਸ਼ੇ ਨੂੰ ਰੋਕਥਾਮ ਵਾਸਤੇ ਵੱਡੀ ਜੰਗ ਲੜਾਂਗੇ, ਨਸ਼ੇ ਦਾ ਲੱਕ ਤੋੜ ਦਾਂਗੇ, ਨਸ਼ਾ ਪੰਜਾਬ ਚੋਂ ਖਤਮ ਕਰ ਦਾਂਗੇ। ਇਹਨਾਂ ਨੇ ਗੱਲ ਕੀਤੀ ਕਿ ਸਿੱਖ ਕੌਮ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ, ਜੋ ਕਿ ਸਰਬ ਧਰਮ ਸਮਰੱਥ ਹੈਗੇ ਆ, ਸਾਰੇ ਧਰਮ ਉਹਨਾਂ ਦਾ ਸਤਿਕਾਰ ਕਰਦੇ ਆ, ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਨੇ ਕਿਹਾ ਇਨਸਾਫ ਦਿਵਾਵਾਂਗੇ। ਜਿਹੜੇ ਬੇਅਦਬੀ ਦੇ ਮਾਮਲੇ ਸੀ, ਕੋਟਕਪੁਰਾ ਫਾਇਰਿੰਗ ਮਾਮਲਾ, ਜਿੱਥੇ ਗੁਰ ਸਿੱਖ ਸੰਗਤਾਂ ਜਿਹੜੀਆਂ ਬੈਠੀਆਂ ਸੀ ਧਰਨਾ ਪ੍ਰਦਰਸ਼ਨ ਦੇ ਉੱਤੇ ਇਨਸਾਫ ਦੀ ਮੰਗ ਤੇ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਜਿਹੜੀ ਗੋਲੀ ਚੱਲੀ ਆ, ਉਹਦੇ ਬਾਰੇ ਗੱਲ ਕੀਤੀ ਸੀ ਕਿ ਚੌਵੀ ਘੰਟਿਆਂ 'ਚ ਅਸੀਂ ਬੇਅਦਬੀ ਮਾਮਲੇ, ਕੋਟਕਪੁਰਾ ਫਾਇਰਿੰਗ ਮਾਮਲਿਆਂ ਦੇ ਉੱਤੇ ਇਨਸਾਫ ਕਰ ਦਾਂਗੇ। ਇਹਨਾਂ ਨੇ ਕਿਹਾ ਸੀ ਕਿ ਅਸੀਂ ਟਰਾਂਸਪੋਰਟ ਮੋਨੋਪੋਲੀ, ਜਿਹੜੀਆਂ ਕੁਝ ਕੁ ਵੱਡੇ ਸਿਆਸੀ ਲੀਡਰ ਆ ਉਹਨਾਂ ਦੀਆਂ ਕੰਪਨੀਆਂ ਹੀ ਬੱਸਾਂ ਚਲਾਉਂਦੀਆਂ, ਸਰਕਾਰੀ ਬੱਸਾਂ ਨੂੰ ਕੋਈ ਮੋਹ ਨਹੀਂ ਕਰ ਰਿਹਾ, ਸਰਕਾਰੀ ਅਦਾਰੇ ਵੱਡੇ ਘਾਟੇ ਖਸਾਰੇ ਵੱਲ ਜਾ ਰਿਹਾ, ਉਹਨੂੰ ਅਸੀਂ ਰੋਕ ਲਾਂਗੇ। ਇਹਨਾਂ ਨੇ ਗੱਲ ਕੀਤੀ ਸੀ ਕਿਸਾਨੀ ਦੀ ਕਿ ਅਸੀਂ ਕਰਜ਼ਾ ਮਾਫੀ ਵੱਲ ਆਪਣਾ ਕਦਮ ਵਧਾਵਾਂਗੇ, ਲੋਕਾਂ ਨੂੰ ਇੰਪਲੋਇਮੈਂਟ ਜਨਰੇਸ਼ਨ ਦੇਵਾਂਗੇ, ਰੁਜ਼ਗਾਰ ਦੇਵਾਂਗੇ। ਇਹਨਾਂ ਚੀਜ਼ਾਂ ਤੋਂ ਕਿਤੇ ਵੀ ਇਹ ਮੱਦੇ ਮੁਕਾਬਲ ਸਾਬਤ ਨਹੀਂ ਹੋਏ, ਕੋਈ ਕੰਮ ਇਹਨਾਂ ਨੇ ਨਹੀਂ ਕੀਤਾ। ਇਹਨਾਂ ਨੇ ਕਿਹਾ ਸੀ ਹੈਲਥ ਇਨਫਰਾਸਟ੍ਰਕਚਰ ਡਿਵੈਲਪ ਕਰਾਂਗੇ। ਅੱਜ ਗੁਰੂ ਨਗਰੀ ਕੀ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਹੈਲਥ ਇਨਫਰਾਸਟ੍ਰਕਚਰ ਆਲਰੇਡੀ ਪਿਛਲੇ ਸਮਿਆਂ ਦੇ ਬਣੇ ਆ, ਜਿੱਥੇ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਆ, ਸਿਵਲ ਹਸਪੀਟਲ ਆ, ਕਈ ਡਿਸਪੈਂਸਰੀਜ਼ ਆ, ਕਈ ਓਐਸਟੀ ਸੈਂਟਰਸ ਆ। ਇੱਥੇ ਪੰਜਾਬ ਦੇ ਵਿੱਚ ਜਿੱਥੇ ਵੱਡੇ ਹਸਪਤਾਲ ਆਲਰੇਡੀ ਹੈਗੇ ਆ, ਉੱਥੇ ਦਿੱਲੀ ਤੋਂ ਲਿਆਂਦੇ ਹੋਏ ਆਮ ਆਦਮੀ ਕਲੀਨਿਕਸ ਦੀ ਕਿਤੇ ਵੀ ਜ਼ਰੂਰਤ ਨਹੀਂ ਸੀ। ਇੱਥੇ ਸਿਰਫ ਜ਼ਰੂਰਤ ਸੀ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ, ਚੰਗੇ ਸਟਾਫ ਦੀ, ਨਰਸਿਸ ਦੀ ਔਰ ਸਾਰੇ ਮੈਡੀਕਲ ਸਟਾਫ ਦੀ ਔਰ ਇਕਵਿਪਮੈਂਟਸ ਦੀ। ਉਹ ਇਹਨਾਂ ਨੇ ਪੂਰੀ ਨਹੀਂ ਕੀਤੀ, ਪਰ ਦਿੱਲੀ ਦਾ ਮਾਡਲ ਦਿਖਾਵਾ ਕਰਨ ਵਾਸਤੇ ਇਹ ਲੈਣ ਦਾ, ਉਸ ਮਾਡਲ ਨੂੰ ਸਕਸੈਸਫੁਲ ਦਿਖਾਉਣ ਵਾਸਤੇ ਜਿੱਥੇ ਆਲਰੇਡੀ ਵੱਡੇ ਹਸਪੀਟਲ ਆ, ਵੱਡੇ ਸੈਟਲਾਈਟ ਹਸਪੀਟਲ ਆ, ਪਿੰਡਾਂ ਦੇ ਵਿੱਚ ਡਿਸਪੈਂਸਰੀਆਂ, ਉੱਥੇ ਆਮ ਆਦਮੀ ਕਲੀਨਿਕ ਖੋਲ੍ਹ ਕੇ ਸਿਰਫ ਆਪਣੀ ਸਰਕਾਰ ਦੇ ਨਾਂ ਨੂੰ ਚਮਕਾਉਣ ਦਾ ਹੀ ਕਾਰਜ ਇਹਨਾਂ ਨੇ ਕੀਤਾ। ਇਹਨਾਂ ਨੇ ਐਜੂਕੇਸ਼ਨ ਕੁਆਲਿਟੀ ਤੁਸੀਂ ਦੇਖ ਲਓ, ਜੇ ਕਹਿੰਦੇ ਅਸੀਂ ਵੱਡੇ ਵੱਡੇ ਸਕੂਲ ਖੋਲ੍ਹਤੇ ਆ, ਸਕੂਲ ਆਫ ਐਮੀਨੈਂਸ ਦੇਖ ਲਓ, ਜੇ ਛੇਹਰਟੇ 'ਚ ਖੋਲ੍ਹਿਆ ਤੇ ਇੱਕ ਬਾਰਿਸ਼ ਪੈਂਦੀ ਹੈ ਤੇ ਉਹ ਪਾਣੀ ਦੇ ਵਿੱਚ ਡੁੱਬ ਜਾਂਦਾ। ਉਹ ਸਕੂਲ ਪਹਿਲਾਂ ਹੀ ਬਣਿਆ ਹੋਇਆ ਸੀ, ਉਹਨੂੰ ਰੰਗ ਕਰਕੇ, ਕਲੀ ਕਰਕੇ, ਪੇਂਟ ਕਰਕੇ ਫਿਰ ਇਹਨਾਂ ਨੇ ਸਕੂਲ ਆਫ ਐਮੀਨੈਂਸ ਬਣਾਤਾ, ਥੋੜ੍ਹਾ ਬਹੁਤਾ ਉਹਨੂੰ ਮੇਕਓਵਰ ਕਰ ਦਿੱਤਾ, ਕਹਿ ਦਿੱਤਾ ਜੀ। ਫਿਰ ਔਨ ਗਰਾਊਂਡ ਤੁਸੀਂ ਦੇਖੋ, ਜੇ ਇਹ ਬਿਜਲੀ ਫ੍ਰੀ ਦੀ ਗੱਲ ਕਰਦੇ ਆ ਤੇ ਅੱਜ ਪੀ ਐਸ ਪੀ ਸੀ ਐਲ ਅਦਾਰਾ ਵੱਡੇ ਘਾਟੇ, ਵੱਡੇ ਖਸਾਰੇ ਵੱਲ ਜਾ ਰਿਹਾ, ਵੱਡੇ ਡੈਪਟ ਵੱਲ ਜਾ ਰਿਹਾ, ਵੱਡੇ ਕਰਜ਼ੇ ਵੱਲ ਜਾ ਰਿਹਾ। ਅੱਜ ਤੇ ਇਹ ਵੋਟਾਂ ਦੀ ਰਾਜਨੀਤੀ ਕਰਨ ਵਾਸਤੇ ਲੋਕਾਂ ਨੂੰ ਫ੍ਰੀ ਬਿਜਲੀ ਦੇ ਰਹੇ ਆ, ਪਰ ਇੱਕ ਸਮਾਂ ਆਊਗਾ ਜਦੋਂ ਪੀ ਐਸ ਪੀ ਸੀ ਐਲ ਪੂਰਾ ਕੰਗਾਲ ਹੋ ਜਾਊਗਾ, ਸਰਕਾਰੀ ਅਦਾਰੇ ਅਲਟੀਮੇਟਲੀ ਬੰਦ ਹੋ ਜਾਣਗੇ ਤੇ ਫਿਰ ਇਹੋ ਹੀ ਅਦਾਰੇ ਪ੍ਰਾਈਵੇਟ ਵੱਡੇ ਅਡਾਨੀ ਅੰਬਾਨੀ ਵਰਗੇ ਘਰਾਣਿਆਂ ਨੂੰ ਜਾਣਗੇ ਤੇ ਫਿਰ ਕਿਸਾਨਾਂ ਨੂੰ, ਆਮ ਲੋਕਾਂ ਨੂੰ ਮਹਿੰਗੀ ਦਰਾਂ ਤੇ ਬਿਜਲੀ ਮਿਲੂਗੀ। ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਨੀਤੀਆਂ ਕਰਕੇ ਹੋਣ ਵਾਲਾ। ਇਹਨਾਂ ਨੇ ਗੱਲ ਕੀਤੀ ਲੈਜਿਸਲੇਟਿਵ ਰਿਫਾਰਮਸ ਦੀ ਕਿ ਅਸੀਂ ਬਹੁਤ ਸਾਰੇ ਕਾਨੂੰਨਾਂ 'ਚ ਬਦਲਾਵ ਕਰਾਂਗੇ, ਲੋਕ ਹਿੱਤ ਦੇ ਕਾਨੂੰਨ ਲਿਆਵਾਂਗੇ, ਲੋਕਾਂ ਨੂੰ ਸੁੱਖ ਸੁਵਿਧਾ ਮਿਲੂ, ਇਨਸਾਫ ਮਿਲੂ। ਉਹ ਵੀ ਕਿਤੇ ਵੀ ਆਮ ਆਦਮੀ ਪਾਰਟੀ ਲੋਕਾਂ ਨੂੰ ਔਨ ਗਰਾਊਂਡ ਦੇ ਨਹੀਂ ਸਕੀ। ਸਰਕਾਰੀ ਮੁਲਾਜ਼ਮਾਂ ਦੀ ਭਰਤੀਆਂ, ਗਵਰਨਮੈਂਟ ਸਟਾਫ ਦੀਆਂ ਸੁਵਿਧਾਵਾਂ ਉਹ ਇਹ ਕਰ ਨਹੀਂ ਸਕੇ। ਉਸ ਤੋਂ ਵੀ ਵੱਡੀ ਗੱਲ ਵੀਵੀਆਈਪੀ ਕਲਚਰ। ਇਹਨਾਂ ਨੇ ਕਿਹਾ ਸੀ ਅਸੀਂ ਸੁਰੱਖਿਆ ਨਹੀਂ ਲਵਾਂਗੇ, ਸਿਕਿਉਰਿਟੀਜ਼ ਨਹੀਂ ਲਵਾਂਗੇ, ਆਮ ਲੋਕਾਂ ਵਾਂਗੂ ਲੋਕਾਂ ਦੇ ਵਿੱਚ ਜਾਇਆ ਕਰਾਂਗੇ। ਅੱਜ ਸੌ ਸੌ ਡੇਢ ਡੇਢ ਸੌ ਗੱਡੀਆਂ ਦਾ ਕਾਫਲਾ, ਲੈਂਡ ਕਰੂਜ਼ਰ ਕਾਰਾਂ, ਇਹਨਾਂ ਦੇ ਪਰਿਵਾਰਾਂ ਨੂੰ ਵੱਡੇ ਸੁਰੱਖਿਆ ਪ੍ਰਬੰਧ, ਹਜ਼ਾਰ ਹਜ਼ਾਰ ਬੰਦੇ ਦੀ ਸਿਕਿਉਰਿਟੀ, ਇਹਨਾਂ ਦੇ ਪਰਿਵਾਰ ਦੇ ਗਹਿਣੇ, ਇਹਨਾਂ ਦੇ ਪਰਿਵਾਰ ਦੀ ਸਾਰੀ ਆਰਾਇਸ਼ ਜਿਹੜੀ ਆ, ਆਰਾਮੋ ਆਰਾਇਸ਼ ਆ, ਉਹ ਵੱਡੇ ਲੈਵਲ ਤੇ ਦੇਖਣ ਨੂੰ ਮਿਲ ਰਹੀ ਆ। ਔਰ ਪਾਣੀ ਪੰਜਾਬ ਦਾ ਦਿਨ ਬ ਦਿਨ ਜ਼ਮੀਨੀ ਪੱਧਰ ਘਟਦਾ ਜਾ ਰਿਹਾ, ਪੰਜਾਬ ਦਿਨ ਬ ਦਿਨ ਰੇਗਿਸਤਾਨ ਵੱਧਦਾ ਜਾ ਰਿਹਾ। ਔਰ ਜਿਹੜੇ ਇਹ ਤੇਰਾਂ ਪੁਆਇੰਟ ਮੈਂ ਮੈਂਸ਼ਨ ਕੀਤੇ ਆ, ਇਹ ਸਾਰੀਆਂ ਗੱਲਾਂ ਇਸ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਦਿਖਾਈਆਂ ਸੀ। ਇਹਨਾਂ ਨੂੰ ਪਤਾ ਆ ਕਿ ਅਸੀਂ ਔਨ ਗਰਾਊਂਡ ਇਹਦੇ ਉੱਤੇ ਕੋਈ ਵੀ ਕੰਮ ਨਹੀਂ ਕੀਤਾ, ਇਸ ਕਰਕੇ ਇਹਨਾਂ ਨੇ ਲੋਕਾਂ ਦੇ ਵਿੱਚ ਡਰਦੇ ਡਰਦੇ ਜਾਣਾ ਹੀ ਸਹੀ ਸਮਝਿਆ। ਨਿਊਟਰਲ ਮੀਡੀਆ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਸੀ, ਸਿਰਫ ਚਹੇਤੀ ਮੀਡੀਆ ਜਿਹੜੀ ਦਿੱਲੀ ਤੋਂ, ਚੰਡੀਗੜ੍ਹ ਤੋਂ ਆਪਣੇ ਨਾਲ ਲੈ ਕੇ ਆਉਂਦੇ ਆ, ਉਹਨਾਂ ਨੂੰ ਹੀ ਸਾਰੀ ਰੈਲੀ ਕਵਰ ਕਰਨ ਦੀ ਇਜਾਜ਼ਤ ਸੀ। ਜਿਹੜੇ ਨਿਊਟਰਲ ਅੱਛੇ ਪੱਤਰਕਾਰ ਆ, ਉਹਨਾਂ ਨੂੰ ਤਾਂ ਇਹਨਾਂ ਦੇ ਨੇੜੇ ਤੇੜੇ ਵੀ ਫੜਕਣ ਨਹੀਂ ਦਿੱਤਾ ਗਿਆ। ਔਰ ਅੰਮ੍ਰਿਤਸਰ ਤੋਂ ਉੱਤਰੀ ਹਲਕੇ ਤੋਂ ਵਿਧਾਇਕ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਦੇ ਕਰਕੇ ਇਹ ਸਰਕਾਰ ਬਣਾਉਣ ਦੇ ਵਿੱਚ ਪੰਜਾਬ 'ਚ ਸਫਲ ਰਹੇ, ਉਹਨਾਂ ਨੂੰ ਇਹ ਗੱਲ ਕਰਦੇ ਰਹੇ ਕਿ ਇਹਨਾਂ ਦੀਆਂ ਰਿਪੋਰਟਸ ਉੱਥੇ ਅਮਲ ਦਰਾਮਦ ਕਰਾ ਕੇ ਅਸੀਂ ਦੋਸ਼ੀਆਂ ਨੂੰ ਅੰਦਰ ਕਰਕੇ ਸਿੱਖ ਡਾਇਸਪੋਰਾ ਨੂੰ ਅਸੀਂ ਇਨਸਾਫ ਦੇ ਦਾਂਗੇ। ਬੇਅਦਬੀ ਮਾਮਲਿਆਂ ਦਾ, ਕੋਟਕਪੁਰਾ ਫਾਇਰਿੰਗ ਮਾਮਲਿਆਂ ਦਾ, ਉਹਦਾ ਵੀ ਇਹਨਾਂ ਨੇ ਅਮਲ ਦਰਾਮਦ ਕੋਈ ਨਹੀਂ ਕਰਾਇਆ, ਉਹਨਾਂ ਨੂੰ ਵੀ ਦਰਕਿਨਾਰ ਕਰਨ ਦੀ ਕੋਸ਼ਿਸ਼ ਕੀਤੀ। ਇਹੀ ਕਾਰਨ ਬਣ ਰਿਹਾ ਕਿ ਅੱਜ ਇੱਕ ਇਮਾਨਦਾਰ ਆਫੀਸਰ, ਜਿਨੇ ਆਪਣੀ ਆਈਪੀਐਸ ਦੀ ਨੌਕਰੀ ਪੰਜਾਬੀਆਂ ਵਾਸਤੇ ਤਿਆਗ ਕਰਕੇ, ਨੌ ਦਸ ਸਾਲ ਦੀ ਨੌਕਰੀ ਰਹਿੰਦਿਆਂ ਹੋਇਆ ਤਿਆਗ ਕਰਕੇ ਇਸ ਪਾਰਟੀ ਦੇ ਵਿੱਚ ਆ ਗਿਆ, ਤੇ ਉਹਨਾਂ ਨੂੰ ਵੀ ਇਹਨਾਂ ਨੇ ਨੇੜੇ ਆਪਣੇ ਰੱਖਣਾ ਚੰਗਾ ਨਹੀਂ ਸਮਝਿਆ, ਕਿਉਂਕਿ ਆਮ ਆਦਮੀ ਪਾਰਟੀ ਅੱਜ ਬਹੁਤ ਸਾਰੇ ਇਦਾਂ ਦੇ ਗਰੁੱਪਸ ਦੇ ਵਿੱਚ ਵੰਡੀ ਗਈ ਆ, ਬਹੁਤ ਸਾਰੇ ਇਦਾਂ ਦੇ ਧੜੇ ਉਹਨਾਂ ਦੇ ਨਾਲ ਜੁੜ ਗਏ ਆ ਜਿਹੜੇ ਇਲੀਗਲ ਕੰਮ ਕਰਦੇ ਆ। ਅੱਜ ਪੰਜਾਬ 'ਚ ਇਲੀਗਲ ਮਾਈਨਿੰਗ ਹੋ ਰਹੀ ਆ, ਸ਼ਰਾਬ ਮਾਫੀਆ ਵੱਡੇ ਲੈਵਲ ਤੇ ਆ, ਕੇਬਲ ਮਾਫੀਆ ਵੱਡੇ ਲੈਵਲ ਤੇ ਆ। ਕਿਸੇ ਵੀ ਆਮ ਜਨਜੀਵਨ ਨੂੰ, ਆਮ ਨਾਗਰਿਕ ਨੂੰ ਥਾਣੇ ਚਲੇ ਜਾਏ, ਕਚਹਿਰੀ ਚਲੇ ਜਾਏ, ਕੋਈ ਇਨਸਾਫ ਨਹੀਂ, ਰਿਸ਼ਵਤ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ।
ਪਰ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਜਾਂ ਜਿਹੜੇ ਲੀਡਰ ਨੇ, ਉਹ ਕਹਿੰਦੇ ਵੀ ਅਰਵਿੰਦ ਕੇਜਰੀਵਾਲ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਸੀ ਉਸ ਨੂੰ ਲੈ ਕੇ ਭਰਵਾਂ ਹੁੰਗਾਰਾ ਮਿਲਿਆ ਵਾ ਤੇ ਕਹਿੰਦੇ ਪਾਰਟੀ ਬਹੁਤ ਮਜ਼ਬੂਤ ਹੋ ਗਈ ਆ ਅਰਵਿੰਦ ਕੇਜਰੀਵਾਲ ਦੇ ਆਉਣ ਦੇ ਨਾਲ, ਰੋਡ ਸ਼ੋਅ ਦੇ ਨਾਲ ਇਲੈਕਸ਼ਨਾਂ 'ਚ ਕਹਿੰਦਾ ਵੱਡਾ ਹੁੰਗਾਰਾ ਮਿਲੂਗਾ। ਅਤੇ ਜੇ ਦੇਖਿਆ ਵੀ ਵੱਡੇ, ਤੁਸੀਂ ਕਹਿੰਦੇ ਵੀ ਰੋਡ ਸ਼ੋਅ ਬਿਲਕੁਲ ਫਲਾਪ ਹੋ ਰਿਹਾ, ਪਰ ਅਸੀਂ ਦੇਖਿਆ ਵੀ ਵੱਡੇ ਤੋਂ ਵੱਡੇ ਕਹਿੰਦੇ ਲੀਡਰ ਜਿਹੜੇ ਉਸ ਰੋਡ ਸ਼ੋਅ 'ਚ ਪਹੁੰਚੇ ਸੀ ਅਤੇ ਲੋਕਾਂ ਦਾ ਕਹਿੰਦੇ ਭਾਰੀ ਇਕੱਠ ਸੀ। ਕਿਸ ਤਰ੍ਹਾਂ ਦੀ ਉਹਦੇ ਚੀਜ਼ ਨੂੰ?
ਦੇਖੋ, ਕਹਿੰਦੇ ਨਾ ਕਿ ਮਾਂ ਵੀ ਅੰਨੀ, ਧੀ ਵੀ ਅੰਨੀ, ਅੰਨਾ ਹੈ ਜਵਾਈ, ਰੱਬ ਨੇ ਸਾਨੂੰ ਭਾਗ ਲਾਇਆ, ਨੂੰਹ ਵੀ ਅੰਨੀ ਆਈ।
ਜਿੱਦਾਂ ਦੀ ਪਾਰਟੀ ਉੱਦਾਂ ਦੇ ਹੀ ਇਹਨੇ ਇਹਨਾਂ ਦੇ ਲੀਡਰਸ, ਕੋਈ ਗਾਮਾ ਮਾਝਾ, ਕੋਈ ਆਮ ਆਦਮੀ ਪਾਰਟੀ ਦਾ ਲੀਡਰ ਬਣਿਆ, ਮੂੰਹ ਚੱਕਦਾ ਹੈ ਤੇ ਆਮ ਆਦਮੀ ਪਾਰਟੀ ਦਾ ਉਹ ਨਾਅਰਾ ਲਾਉਣਾ ਸ਼ੁਰੂ ਕਰ ਦਿੰਦੇ ਆ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਆ। ਇੱਕ ਦੌਰ ਤਾਂ ਉਹ ਵੀ ਆ ਗਿਆ ਕਿ ਪੱਤਰਕਾਰਾਂ ਦੀ ਡਿਊਟੀ ਵੀ ਇਹਨਾਂ ਨੇ ਖੁਦ ਕਰਨੀ ਸ਼ੁਰੂ ਕਰ ਦਿੱਤੀ। ਆਪਣੀ ਜੇਬ 'ਚੋਂ ਫੋਨ ਕੱਢਣਾ, ਆਫੀਸਰਸ ਨੂੰ ਬਲੈਕਮੇਲ ਕਰਨਾ, ਆਪਣੀ ਜੇਬ 'ਚੋਂ ਫੋਨ ਕੱਢਣਾ ਆਮ ਆਦਮੀ ਪਾਰਟੀ ਦੇ ਨਾਮ ਦੇ ਉੱਤੇ। ਉਹੀ ਸੀਐਮ ਜਿਹਨੇ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ, ਉਹ ਦੱਸੇ ਅੱਜ ਉਹਦਾ ਹੈਲਪਲਾਈਨ ਨੰਬਰ ਚੱਲਦਾ। ਉਹ ਆਪ ਹੀ ਦੱਸ ਦੇ ਕਿ ਕਿੰਨੀਆਂ ਕੰਪਲੇਂਟਸ ਕਰਪਸ਼ਨ ਦੀਆਂ ਉਹਨਾਂ ਨੇ ਹੱਲ ਕੀਤੀਆਂ। ਉਹ ਆਪ ਹੀ ਦੱਸ ਦੇਣ ਕਿ ਅੱਜ ਜੇ ਇਹਨਾਂ ਲੋਕਾਂ ਨੂੰ ਭਰਵੇਂ ਹੁੰਗਾਰੇ ਮਿਲ ਰਿਹਾ ਤੇ ਭੀੜੀਆਂ ਗਲੀਆਂ ਦੇ ਵਿੱਚ ਇਹ ਜਲਸੇ ਕਿਉਂ ਰੱਖ ਰਿਹਾ, ਰੋਡ ਸ਼ੋਅ ਕਿਉਂ ਰੱਖ ਰਿਹਾ, ਫਿਰ ਹਾਈਵੇ ਤੇ ਕਿਉਂ ਨਹੀਂ ਰੱਖਿਆ? ਫਿਰ ਇਹ ਆਪ ਹੀ ਦੱਸ ਦੇਣ ਕਿ ਨਿਊਟਰਲ ਮੀਡੀਆ ਨੂੰ ਇਹਨਾਂ ਦੇ ਕੋਲ ਜਾਣ ਦੀ ਇਜਾਜ਼ਤ ਕਿਉਂ ਨਹੀਂ ਸੀ। ਜੇ ਸਾਰਾ ਕੁਝ ਠੀਕ ਹੈ ਤੇ ਦੱਸ ਦੇਣ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਲਾਅ ਐਂਡ ਆਰਡਰ ਦੇ ਹਾਲਾਤ ਕਿਉਂ ਮਾੜੇ ਆ, ਅੱਜ ਇੱਥੇ ਨੌ ਦਸ ਵਜੇ ਤੋਂ ਬਾਅਦ ਏਟੀਐਮ ਕੋਈ ਕਿਉਂ ਨਹੀਂ ਖੁੱਲ੍ਹਾ ਹੁੰਦਾ। ਜੇ ਇਹ ਕਹਿ ਰਹੇ ਆ ਕਿ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਇਹ ਦੱਸਣ ਕਿ ਸਿੱਧੂ ਮੂਸੇਵਾਲਾ ਦੇ ਮਾਮਲੇ 'ਚ ਉਹਨਾਂ ਦੀ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਜਿਹੜਾ ਇਹਨਾਂ ਨੇ ਪਬਲਿਕ ਡੋਮੇਨ ਦੇ ਵਿੱਚ ਜਾਣਕਾਰੀ ਦਿੱਤੀ ਕਿ ਸੁਰੱਖਿਆ ਅਸੀਂ ਵਾਪਸ ਲੈ ਲਈ, ਔਰ ਉਹ ਗੈਂਗਸਟਰਸ ਵੀ ਮੰਨੇ ਕਿ ਇਹਦੀ ਸੁਰੱਖਿਆ ਵਾਪਸ ਹੋਣ ਤੋਂ ਬਾਅਦ ਹੀ ਅਸੀਂ ਉਹਦੇ ਉੱਤੇ ਅਟੈਕ ਕੀਤਾ, ਤੇ ਜਿਨ੍ਹਾਂ ਨੇ ਪਬਲਿਕ ਡੋਮੇਨ 'ਚ ਲਿਆਂਦੀ ਉਹਨਾਂ ਦੇ ਉੱਤੇ ਕਾਰਵਾਈ ਕੀ ਹੋਈ? ਜੇ ਇਹ ਕਹਿ ਰਹੇ ਆ ਕਿ ਸਾਨੂੰ ਭਰਵੇਂ ਹੁੰਗਾਰੇ ਪਬਲਿਕ ਕੋਲੋਂ ਮਿਲਦੇ ਆ, ਤੇ ਇਹ ਆਪ ਹੀ ਦੱਸ ਦੇਣ ਕਿ ਜਿਹੜੇ ਸਿੱਖ ਡਾਇਸਪੋਰਾ ਦੇ ਵਿੱਚ ਕਈ ਜਵਾਨਾਂ ਦੇ ਉੱਤੇ, ਕਈ ਯੂਥ ਸਾਡੇ ਸਿਟੀਜ਼ਨ ਜਿਹੜੇ ਆ, ਉਹਨਾਂ ਤੇ ਯੂਆਪਾ ਲੱਗ ਰਹੀ ਆ, ਉਹਨਾਂ ਤੇ ਐਨ ਐਸ ਏ ਲੱਗ ਰਹੀ ਆ, ਕਈ ਜਗ੍ਹਾ ਗੈਂਗ ਵਾਰਸ ਦੇ ਵਿੱਚ ਲੋਕ ਮਾਰੇ ਜਾ ਰਹੇ ਆ, ਕਈ ਜਗ੍ਹਾ ਦੇ ਉੱਤੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਦੀ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋ ਰਹੀ ਆ। ਜੇ ਇਹ ਸਾਰੀਆਂ ਗੱਲਾਂ ਇਹ ਔਨ ਗਰਾਊਂਡ ਲੋਕਾਂ ਨੂੰ ਸੱਚ ਨਹੀਂ ਦੱਸ ਪਾ ਰਹੇ, ਜੇ ਇਹ ਹੀ ਸਾਬਤ ਨਹੀਂ ਕਰ ਸਕੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਕਿ ਨਹੀਂ ਹੋਈ, ਤੇ ਫਿਰ ਇਹ ਕਿੱਦਾਂ ਕਹਿ ਸਕਦੇ ਆ ਕਿ ਆਮ ਲੋਕਾਂ ਦਾ ਭਰਵਾਂ ਹੁੰਗਾਰਾ ਇਹਨਾਂ ਦੇ ਨਾਲ ਆ? ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਆ, ਮੈਂ ਤੁਹਾਨੂੰ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਕਿ ਪਰ ਹਲਕੇ ਚੋਂ ਮਿਨੀਮਮ ਦਸ ਹਜ਼ਾਰ ਵੋਟ ਦੇ ਨਾਲ ਇਹਨਾਂ ਦਾ ਕੈਂਡੀਡੇਟ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚੋਂ ਹਾਰੂਗਾ।
ਪਰ ਗੱਲ ਕਰੀਏ ਭਗਵੰਤ ਸਿੰਘ ਮਾਨ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਤੋਂ, ਉਹ ਕਹਿੰਦੇ ਨੇ ਵੀ ਤੇਰਾਂ ਜ਼ੀਰੋ ਦਾ ਮੁਕਾਬਲਾ ਵਾ, ਕਹਿੰਦੇ ਵਿਰੋਧੀਆਂ ਨੂੰ ਕਹਿੰਦੇ ਰਾਤ ਨੀਂਦ ਨਹੀਂ ਆਉਂਦੀ। ਇਸ ਤਰ੍ਹਾਂ ਦਾ ਕਹਿੰਦੇ ਆਮ ਆਦਮੀ ਪਾਰਟੀ ਨੇ ਕਹਿੰਦੇ ਇੱਕ ਵਾਰੀ ਫਿਰ ਤੋਂ ਜਿਹੜਾ ਝਾੜੂ ਮਾਰ ਦੇਣਾ ਤੇ ਤੇਰਾਂ ਜ਼ੀਰੋ ਦਾ ਮੁਕਾਬਲਾ ਹੋਣਾ।
ਦੇਖੋ, ਜਿਹੜੀ ਸਿਆਸਤ ਹੁੰਦੀ ਆ ਉਹ ਬੜੀ ਨਿਰਦਈ ਹੁੰਦੀ ਆ, ਬੜੀ ਬੇਸ਼ਰਮ ਹੁੰਦੀ ਆ। ਅੰਦਰੋਂ ਉਹਨਾਂ ਨੂੰ ਸਾਰੀ ਗੱਲ ਸਮਝ ਆਉਂਦੀ ਆ ਕਿ ਕੀ ਹਾਲਾਤ ਆ, ਔਨ ਗਰਾਊਂਡ ਕੀ ਹਾਲਾਤ ਆ। ਜੇ ਤੇਰਾਂ ਜ਼ੀਰੋ ਦਾ ਹੀ ਸਿਸਟਮ ਸੀ ਤੇ ਗਲੀਆਂ ਸ਼ਹਿਰਾਂ ਦੇ ਵਿੱਚ ਕਿਉਂ ਵੜਦੇ ਜਾ ਰਹੇ ਆ? ਔਨ ਗਰਾਊਂਡ ਆਮ ਲੋਕਾਂ ਨੂੰ ਕਿਉਂ ਨਹੀਂ ਮਿਲ ਰਹੇ? ਨਿਊਟਰਲ ਮੀਡੀਆ ਨੂੰ ਕਿਉਂ ਨਹੀਂ ਮਿਲ ਰਹੇ? ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਹੁਣ ਰੋਡ ਸ਼ੋਅ ਦੇ ਵਿੱਚ ਇਹਨਾਂ ਨੇ ਤੇ ਆਪਣੇ ਐਮਐਲਏ ਨੂੰ ਮਿਲਣਾ ਮੁਨਾਸਿਬ ਨਹੀਂ ਸਮਝਿਆ। ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹਦੇ ਸਰਕਾਰ ਜਿਹਦੇ ਸਿਰ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਵਿੱਚ ਸਰਕਾਰ ਲਿਆਂਦੀ, ਜਿਹਨੂੰ ਪੋਸਟਰ ਬੋਏ ਬਣਾ ਕੇ ਪੂਰੇ ਪੰਜਾਬ ਦੇ ਵਿੱਚ ਘੁਮਾਇਆ, ਥਾਂ ਥਾਂ ਬੋਰਡ ਲਾ ਕੇ ਬੇਅਦਬੀ ਮਾਮਲਿਆਂ ਦੇ ਇਨਸਾਫ ਦੀ ਗੱਲ ਕੀਤੀ, ਕੋਟਕਪੂਰਾ ਫਾਇਰਿੰਗ ਦੇ ਮਾਮਲਿਆਂ ਦੇ ਇਨਸਾਫ ਦੀ ਗੱਲ ਕੀਤੀ, ਉਹਨੂੰ ਪੂਰਾ ਯੂਟਿਲਾਈਜ਼ ਕੀਤਾ, ਐਕਸਪਲੋਇਟ ਕੀਤਾ, ਉਹਨੂੰ ਵਰਤਿਆ। ਉਸ ਐਮਐਲਏ ਕੋਲ ਹੀ ਇਹ ਨਹੀਂ ਜਾ ਰਹੇ, ਉਹਦੇ ਨਜ਼ਦੀਕ ਨਹੀਂ ਜਾ ਰਹੇ, ਤੇ ਤੁਸੀਂ ਆਪ ਸਮਝ ਲਓ ਕਿ ਇਹਨਾਂ ਦੇ ਰੋਡ ਸ਼ੋਅ ਦੇ ਦੌਰਾਨ ਕੁਝ ਚੁਣਿੰਦਾ ਆਪਣੇ ਚਾਪਲੂਸ ਸਾਈਕੋਫੈਂਸੀ ਵਾਲੇ ਲੋਕ ਇਹਨਾਂ ਦੇ ਨੇੜੇ ਸੀ। ਕੋਈ ਵੀ ਜੈਨੂਅਨ ਬੰਦਾ ਜਿਨ੍ਹਾਂ ਤੋਂ ਇਹਨਾਂ ਨੂੰ ਖਦਸ਼ਾ ਹੋਵੇ ਕਿ ਇਹ ਕਿਤੇ ਕੋਈ ਸਵਾਲ ਪੁੱਛ ਸਕਦਾ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕਦਾ ਆ, ਉਹਨਾਂ ਤੋਂ ਇਹਨਾਂ ਨੇ ਦੂਰੀ ਬਣਾ ਕੇ ਰੱਖੀ ਔਰ ਰੋਡ ਸ਼ੋਅ ਵੀ ਅੱਧੇ ਦੇ ਵਿੱਚੋਂ ਹੀ ਵਾਪਸ ਮੋੜ ਲਿਆ, ਪੂਰੇ ਰੋਡ ਸ਼ੋਅ ਨੂੰ ਵੀ ਕੰਪਲੀਟ ਨਹੀਂ ਕੀਤਾ। ਇਹ ਕੀ ਦਰਸਾਉਂਦਾ ਕਿ ਔਨ ਗਰਾਊਂਡ ਜ਼ਮੀਨੀ ਹਕਾਇਕ ਇਹ ਆ ਕਿ ਲੋਕ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ। ਇਹਨਾਂ ਨੂੰ ਉੱਥੋਂ ਸਮਝ ਆ ਗਈ ਕਿ ਲੋਕ ਉਨੀ ਵੱਡੀ ਤਾਦਾਦ ਦੇ ਵਿੱਚ ਨਹੀਂ ਹੈਗੇ ਤੇ ਲੋਕਲ ਜਿਹੜੇ ਚਾਪਲੂਸ ਹੁੰਦੇ ਆ, ਉਹ ਵੀ ਇਹਨਾਂ ਨੂੰ ਦੱਸ ਦਿੰਦੇ ਆ ਕਿ ਤੁਸੀਂ ਹੁਣ ਅੱਗੇ ਨਾ ਜਾਓ, ਇੱਥੋਂ ਹੀ ਮੋੜ ਲਓ, ਆਪਣੀ ਇੱਜ਼ਤ ਬਚਾ ਕੇ ਰੱਖੋ। ਔਰ ਜਿਹੜੀ ਪੰਥ ਦੇ ਆਧਾਰ ਤੇ, ਜਾਤ ਪਾਤ ਦੇ ਆਧਾਰ ਤੇ ਹੋਰ ਵੋਟ ਬੈਂਕ ਰਿਟੇਨ ਕਰਨ ਦੀਆਂ ਗੱਲਾਂ ਹੁੰਦੀਆਂ, ਉਹ ਤੁਸੀਂ ਕਰਨੀਆਂ ਸ਼ੁਰੂ ਕਰ ਦਿਓ। ਚੁਟਕਲੇ ਸੁਣਾਓ, ਭੰਡਪੁਣਾ ਕਰੋ ਕਿਸੇ ਤੇ। ਜੇ ਜਿਹੜਾ ਡੈਕੋਰਮ ਹੁੰਦਾ ਚੀਫ ਮਿਨਿਸਟਰ ਦਾ, ਤੁਸੀਂ ਆਪ ਦੇਖ ਲਓ, ਵਿਧਾਨ ਸਭਾ ਜਿੱਥੇ ਮੁੱਦਿਆਂ ਤੇ ਗੱਲ ਹੁੰਦੀ ਸੀ, ਅੱਜ ਉੱਥੇ ਮਜ਼ਾਕ ਦਾ ਪਾਤਰ ਬਣੇ ਆ।
ਪਰ ਗੱਲ ਕਰੀਏ ਪਵਨ ਜੀ, ਤੁਸੀਂ ਕਹਿ ਰਹੇ ਹੋ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਲੋਕ ਚੰਗਾ ਨਹੀਂ ਸਮਝਦੇ, ਅਸੀਂ ਦੇਖਿਆ, ਪਰ ਤੁਹਾਡੇ ਕਹਿਣ ਦੇ ਮੁਤਾਬਿਕ ਗੱਲ ਹੈ, ਪਰ ਅਸੀਂ ਦੇਖਿਆ ਵੀ ਆਮ ਆਦਮੀ ਪਾਰਟੀ 'ਚ ਵੱਡੀ ਤਰ੍ਹਾਂ ਦੇ ਜਿਹੜੇ ਲੋਕ ਨੇ, ਵੱਡੇ ਲੀਡਰ ਜਿਹੜੇ ਨੇ, ਵੱਖ-ਵੱਖ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਤੁਸੀਂ ਦੇਖਿਆ ਪਿਛਲੇ ਦਿਨੀ ਮੱਝ ਦੇ ਜਰਨੈਲ ਕਹੇ ਜਾਣ ਵਾਲੇ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਰਾਈਟ ਹੈਂਡ ਜਿਹਨੂੰ ਤਲਬੀਰ ਗਿੱਲ, ਜਿਹੜਾ ਕਿ ਸਿਆਸੀ ਸਲਾਹਕਾਰ ਨੇ, ਉਹ ਬਾਕੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਫਿਰ ਤੁਸੀਂ ਕਿਸ ਤਰ੍ਹਾਂ ਕਹਿੰਦੇ ਵੀ ਆਮ ਆਦਮੀ ਪਾਰਟੀ ਕੋਈ ਤਗੜੀ ਪਾਰਟੀ ਨਹੀਂ ਆ? ਬਾਕੀ ਪਾਰਟੀ ਹੈਗੀ ਸੀ, ਬੀਜੇਪੀ ਸੀ ਬੜੀ ਵੱਡੀ ਪਾਰਟੀ, ਉਹਨਾਂ ਨੂੰ ਛੱਡ ਕੇ, ਕਾਂਗਰਸ ਛੱਡ ਕੇ ਉਹ ਆਮ ਆਦਮੀ ਪਾਰਟੀ 'ਚ ਕਿਉਂ ਸ਼ਾਮਲ ਹੋਏ?
ਦੇਖੋ, ਮੈਂ ਕਈ ਵਾਰ ਅਰਜ਼ ਕਰਦਾ ਕਿ ਜਿਹੜੇ ਸਿਆਸੀ ਮੁਸਾਫਰ ਹੁੰਦੇ ਆ, ਪ੍ਰਵਾਸੀ ਪੰਛੀ ਹੁੰਦੇ ਆ, ਜਦੋਂ ਚੋਣਾਂ ਦੇ ਦਿਨ ਆਉਂਦੇ ਆ, ਉਦੋਂ ਮੇਂਢਕਾਂ ਵਾਂਗੂ, ਡੱਡੂਆਂ ਵਾਂਗੂ ਬਾਹਰ ਨਿਕਲਦੇ ਆ। ਉਦੋਂ ਉਹ ਚੋਣ ਕਰਦੇ ਆ ਕਿ ਕਿੱਥੋਂ ਸਾਨੂੰ ਉਸ ਵੇਲੇ ਫਾਇਦਾ ਹੋਣਾ। ਜਿਹੜੇ ਓਪਰਚੁਨਿਸਟ ਹੁੰਦੇ ਆ ਲੋਕ, ਜਿਹੜੇ ਮੌਕੇ ਵੇਖਦੇ ਆ, ਮੌਕੇ ਵੇਖਦੇ ਆ, ਫਾਇਦੇ ਵੇਖਦੇ ਆ, ਉਹੀ ਤਲਬੀਰ ਸਿੰਘ ਗਿੱਲ ਜਿਹੜੇ ਵੀਹ ਸਾਲ ਤੋਂ ਅਕਾਲੀ ਦਲ ਪਾਰਟੀ ਦੇ ਨਾਲ ਸੀ, ਉਹੀ ਆਮ ਆਦਮੀ ਪਾਰਟੀ ਜਿਹੜੀਆਂ ਗੱਲਾਂ ਕਰਦੀ ਸੀ ਕਿ ਬਾਦਲਾਂ ਦਾ ਦੋਸ਼ ਹੈ ਬੇਅਦਬੀ ਦੇ ਵਿੱਚ, ਉਹੀ ਗੱਲ ਕਰਦੇ ਜਿਹੜੇ ਬਾਦਲਾਂ ਦੇ ਵੱਡੇ ਵੱਡੇ ਹੋਟਲਸ ਨੇ ਸਰਕਾਰੀ ਜ਼ਮੀਨਾਂ ਦੇ ਬਣੇ, ਅਸੀਂ ਤੋੜ ਦੇਵਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਜ਼ਮੀਨਾਂ ਖਾਲੀ ਕਰਾ ਲਾਂਗੇ, ਬਾਦਲਾਂ ਨੇ ਨਸ਼ਾ ਲਿਆਂਦਾ, ਮਜੀਠੀਏ ਦਾ ਆਰੋਪ ਕਰਦੇ ਆ ਕਿ ਉਹਨੇ ਨਸ਼ਾ ਲਿਆਂਦਾ। ਤੇ ਫਿਰ ਅੱਜ ਕਿਹੜੀ ਇਹੋ ਜਿਹੀ ਮਜਬੂਰੀ ਆਮ ਆਦਮੀ ਪਾਰਟੀ ਦੀ ਆ ਗਈ ਕਿ ਜਿਹੜੇ ਬੰਦਿਆਂ ਦੇ ਆਰੋਪ ਲਾਉਂਦੇ ਆ, ਉਹਨਾਂ ਦੇ ਬੰਦੇ ਹੀ ਆਪਣੇ ਸ਼ਾਮਲ ਕਰਨੇ ਸ਼ੁਰੂ ਕਰਤੇ? ਇਹਨਾਂ ਦਾ ਨਜ਼ਰੀਆ ਕੀ ਆ ਫਿਰ? ਇਹ ਨਜ਼ਰੀਆਤੀ ਲੋਕ ਨਹੀਂ ਆ, ਜ਼ਰੂਰੀਆਤੀ ਲੋਕ ਆ। ਜਿੱਥੋਂ ਤੱਕ ਰਹੀ ਤਲਬੀਰ ਸਿੰਘ ਦੀ ਗੱਲ, ਉਹ ਪਿਛਲੇ ਸਮੇਂ 'ਚ ਵੀ ਰੁੱਸ ਕੇ ਚਲੇ ਗਏ, ਉਹ ਬੀਜੇਪੀ ਸ਼ਾਮਲ ਹੋਣਾ ਚਾਹੁੰਦੇ ਸੀ। ਫਿਰ ਜਦੋਂ ਉਹ ਨਹੀਂ ਐਨ ਮੌਕੇ ਤੇ ਸ਼ਾਮਲ ਹੋਏ ਤੇ ਕ੍ਰੈਡੀਬਿਲਟੀ ਦੇ ਵਿੱਚ ਘਾਟ ਆਉਂਦੀ ਆ। ਫਿਰ ਲੋਕ ਲੀਡਰ ਉੱਪਰਲੀ ਪਾਰਟੀਆਂ ਦੇ ਕੈਂਡੀਡੇਟ ਨੂੰ ਜਾਂ ਬੰਦੇ ਨੂੰ ਸੀਰੀਅਸ ਨਹੀਂ ਲੈਂਦੇ। ਉਹਨਾਂ ਨੂੰ ਲੱਗਦਾ ਕਿ ਇਹ ਪਿਛਲੀ ਵਾਰ ਵੀ ਨਾ ਕਰ ਗਿਆ, ਹੁਣ ਆਊਗਾ ਫਿਰ ਨਾ ਕਰ ਜਾਊਗਾ। ਫਿਰ ਉਹਨਾਂ ਨੇ ਇਹ ਉਹਨੂੰ ਸਹੀ ਨਹੀਂ ਸਮਝਿਆ। ਔਰ ਬੜੇ ਹੋਰ ਸਮੀਕਰਨ ਹੁੰਦੇ ਆ। ਜਿਹੜੇ ਤਲਬੀਰ ਸਿੰਘ ਗਿੱਲ ਦੇ ਆਪੋਜੀਸ਼ਨ ਦੇ ਵਿੱਚ ਰਹੇ ਗੁਰਪ੍ਰਤਾਪ ਸਿੰਘ ਟਿੱਕੇ ਵਰਗੇ ਜਾਂ ਹੋਰ ਕਈ ਤਰ੍ਹਾਂ ਦੇ ਹੋਰ ਲੀਡਰ, ਲੋਕਲ ਛਿਟਪੁੱਟ ਲੀਡਰ ਹੁੰਦੇ ਆ, ਉਹਨਾਂ ਨਾਲ ਛੱਤੀ ਦਾ ਅੰਕੜਾ ਰਿਹਾ। ਜਦੋਂ ਉਹ ਬੀਜੇਪੀ ਦੇ ਵਿੱਚ ਚਲੇ ਗਏ, ਉਹਨਾਂ ਨੂੰ ਕਈਆਂ ਨੂੰ ਤੇ ਲੋਕਲ ਅੰਮ੍ਰਿਤਸਰ ਦੇ ਪਾਰਲੀਮੈਂਟਰੀ ਕੈਂਡੀਡੇਟ ਦਾ ਸਲਾਹਕਾਰ ਵੀ ਲਗਾ ਦਿੱਤਾ ਗਿਆ, ਤੇ ਫਿਰ ਉੱਥੇ ਤਲਬੀਰ ਸਿੰਘ ਗਿੱਲ ਦਾ ਗੁਜ਼ਾਰਾ ਨਹੀਂ ਸੀ ਹੋਣ ਵਾਲਾ। ਜਿਨ੍ਹਾਂ ਨੂੰ ਅੱਖਾਂ ਦਿਖਾਉਂਦੇ ਸੀ, ਉਹਨਾਂ ਨੂੰ ਦੂਜੀ ਪਾਰਟੀ 'ਚ ਵੱਡੇ ਅਹੁਦੇ ਮਿਲ ਗਏ, ਉਹਨਾਂ ਨੇ ਉੱਥੇ ਇਹਨਾਂ ਨੂੰ ਚੱਲਣ ਨਹੀਂ ਸੀ ਦੇਣਾ। ਫਿਰ ਰਹਿੰਦੀ ਖੁੰਦੀ ਬਚਦੀ ਪਾਰਟੀ ਇੱਕ ਆਮ ਆਦਮੀ ਪਾਰਟੀ ਸੀ, ਉਹ ਵੀ ਚੋਣਾਂ ਤੋਂ ਬਾਅਦ ਇਹਨਾਂ ਦਾ ਚਾਅ ਜਿਹੜਾ ਉਤਰ ਜਾਣਾ ਆ। ਚੋਣਾਂ ਦੇ ਤਿਉਹਾਰ ਵੇਲੇ ਤੇ ਹਰੇਕ ਨੂੰ ਹਰੇਕ ਦੀ ਲੋੜ ਹੁੰਦੀ ਆ। ਜਿਹੜੀ ਟੈਂਡੈਂਸੀ, ਜਿਹੜਾ ਸੁਭਾਅ, ਜਿਹੜੇ ਤੌਰ ਤਰੀਕੇ ਨਾਲ ਇਹ ਲੋਕਲ ਲੀਡਰਸ ਆਪਣੀਆਂ ਮਨਮਰਜ਼ੀਆਂ ਕਰਦੇ ਸੀ, ਜਿਹਨੂੰ ਮਰਜ਼ੀ ਧਮਕਾ ਲੈਂਦੇ ਸੀ, ਜਿਹਦੇ ਕੋਲ ਮਰਜ਼ੀ ਜਬਰਨ ਕੰਮ ਕਰਾ ਲੈਂਦੇ ਸੀ, ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ, ਜੇ ਮੈਂ ਨਾਮ ਲਵਾਂ ਧਰਮਵੀਰ ਗਾਂਧੀ ਵਰਗੇ, ਸੁਖਪਾਲ ਖਹਿਰਾ ਵਰਗੇ, ਸੁੱਚਾ ਸਿੰਘ ਛੋਟੇਪੁਰ ਵਰਗੇ, ਫੂਲਕਾ ਸਾਹਿਬ ਵਰਗੇ, ਕੰਵਰ ਗਰੇਵਾਲ ਵਰਗੇ, ਹੋਰ ਵੀ ਜਿਹੜੇ ਇਦਾਂ ਦੇ ਵੱਡੇ ਵੱਡੇ ਚੰਗੇ ਚਿਹਰੇ ਸੀ, ਉਹਨਾਂ ਨੂੰ ਕਦੀ ਵੀ ਸਹਿਣ ਨਹੀਂ ਕੀਤਾ, ਕਦੀ ਵੀ ਜਰਿਆ ਨਹੀਂ। ਜਿਹੜੇ ਲੋਕ ਨਜ਼ਰੀਆਤੀ ਸੀ, ਜਿਨ੍ਹਾਂ ਦਾ ਅੱਛਾ ਮਾਈਂਡਸੈਟ ਸੀ ਪੰਜਾਬ ਨੂੰ ਲੈ ਕੇ, ਇਹਨਾਂ ਨੇ ਉਹਨੂੰ ਚੱਲਣ ਨਹੀਂ ਦਿੱਤਾ। ਸਿਰਫ ਡਮੀ ਲੋਕਾਂ ਨੂੰ, ਕਠਪੁਤਲੀਆਂ ਨੂੰ ਇਕੱਠੇ ਕੀਤਾ, ਕਮਜ਼ੋਰ ਲੋਕਾਂ ਨੂੰ ਆਲੇ ਦੁਆਲੇ ਰੱਖਿਆ, ਜਿਹਦਾ ਅਲਟੀਮੇਟ ਸਰੂਪ ਇਹ ਪੈਦਾ ਹੋ ਰਿਹਾ ਕਿ ਦੂਜੀ ਪਾਰਟੀਆਂ ਤੋਂ ਲੋਕ ਆ ਗਏ। ਤੁਸੀਂ ਅੰਮ੍ਰਿਤਸਰ ਦੀ ਇਹਨਾਂ ਨੇ ਗੱਲ ਕੀਤੀ ਕਿ ਆਮ ਆਦਮੀ ਪਾਰਟੀ ਨੇ ਪਹਿਲਾ ਮੇਅਰ ਬਣਾ ਲਿਆ। ਕੀ ਮੇਅਰ ਬਣਾਇਆ? ਉਹ ਵੀ ਤੇ ਕਰਮਜੀਤ ਸਿੰਘ ਰਿੰਟੂ ਕਾਂਗਰਸ ਪਾਰਟੀ ਤੋਂ ਆਇਆ ਸੀ, ਉਹਨੂੰ ਆਪਣਾ ਇੱਕ ਸਪੇਸ ਚਾਹੀਦੀ ਸੀ ਪਾਰਟੀ ਬਦਲਣ ਲਈ। ਫਿਰ ਉਹੀ ਮੈਂ ਗੱਲ ਕਰ ਰਿਹਾ ਕਿ ਸਿਆਸੀ ਮੁਸਾਫਰ, ਪ੍ਰਵਾਸੀ ਪੰਛੀ, ਜਿਹੜੇ ਸਮਾਂ ਵੇਖਦੇ ਆ, ਮੌਕਾ ਵੇਖਦੇ ਆ, ਫਾਇਦਾ ਵੇਖਦੇ ਆ, ਦੂਜੀਆਂ ਪਾਰਟੀਆਂ ਚਲੇ ਜਾਂਦੇ ਆ। ਇਹਨਾਂ ਦੀ ਲਾਈਫ ਬੜੀ ਛੋਟੀ ਹੁੰਦੀ ਆ। ਇਸੇ ਕਰਕੇ ਹੀ ਫਿਰ ਔਨ ਗਰਾਊਂਡ ਇਹ ਪਾਰਟੀਆਂ ਦਾ ਹਾਲ ਵੀ ਬੁਰਾ ਹੋ ਜਾਂਦਾ।
ਬਿਲਕੁਲ ਜੀ। ਤੇ ਲਾਸਟ ਸਵਾਲ ਮੇਰਾ ਜੀ, ਪਵਨ ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ, ਜਿਵੇਂ ਮੈਂ ਗੱਲ ਕੀਤੀ ਵੀ ਸੁਪਰੀਮੋ ਜਿਹੜੇ ਨੇ ਰੋਡ ਸ਼ੋਅ ਕਰਦੇ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਪੀ ਜਿਹੜੇ ਖੜੇ ਨੇ ਕੁਲਦੀਪ ਸਿੰਘ ਧਾਲੀਵਾਲ ਵਾਸਤੇ, ਕੀ ਲੱਗਦਾ ਵੀ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਸੀ ਧਾਲੀਵਾਲ ਦੀ ਮਜ਼ਬੂਤੀ ਮਿਲੂਗੀ? ਕੀ ਲੱਗਦਾ ਵੀ ਐਮਪੀ ਇਲੈਕਸ਼ਨ ਜਿੱਤ ਪਾਉਣਗੇ? ਕੀ ਲੱਗਦਾ ਵੀ ਕੋਈ ਫਾਇਦਾ ਹੋਊਗਾ ਆਮ ਆਦਮੀ ਪਾਰਟੀ ਜਿਹੜਾ ਸੀ ਰੋਡ ਸ਼ੋਅ ਕੱਢਿਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਮੈਂ ਉਹੀ ਗੱਲ ਕੀਤੀ ਹੈ ਕਿ ਕੋਈ ਫਾਇਦਾ ਇਹਨਾਂ ਨੂੰ ਹੋਣ ਵਾਲਾ ਨਹੀਂ। ਰੋਡ ਸ਼ੋਅ ਵੀ ਇਨਕੰਪਲੀਟ ਛੱਡ ਕੇ ਚਲੇ ਗਏ ਔਰ ਕਈ ਆਰੋਪ ਲੱਗ ਰਹੇ ਆ ਕਿ ਇਹਨਾਂ ਦੇ ਜਿਹੜੇ ਸਿਆਸੀ ਸਕੱਤਰ ਆ, ਪੋਲੀਟੀਕਲ ਐਡਵਾਈਜ਼ਰ ਆ ਜਾਂ ਉਹਨਾਂ ਦੇ ਪੀਏ ਆ, ਉਹ ਲਖਨਊ ਤੋਂ ਬਾਅਦ ਪੰਜਾਬ ਇਹਨਾਂ ਦੇ ਨਾਲ ਆ ਗਏ ਸੀ, ਜਿਨ੍ਹਾਂ ਦੇ ਉੱਤੇ ਇਹ ਆਰੋਪ ਸੀਗਾ ਕਿ ਉਹਨਾਂ ਨੇ ਕਿਸੇ ਦਿੱਲੀ ਦੀ ਲੀਡਰ ਦੇ ਨਾਲ, ਸਵਾਤੀ ਮਾਲੀਵਾਲ ਜਿਹੜੇ ਵੂਮਨ ਕਮਿਸ਼ਨ ਦੇ ਚੇਅਰਪਰਸਨ ਰਹੇ ਆ, ਉਹਨਾਂ ਨਾਲ ਬਦਸਲੂਕੀ ਕੀਤੀ ਆ, ਮਾਰ ਪਟਾਈ ਕੀਤੀ ਆ। ਤੇ ਅੱਜ ਇਹਨਾਂ ਦਾ ਸਾਰਾ ਧਿਆਨ ਜੇ ਉਧਰ ਲੱਗਾ ਤੇ ਅੱਜ ਤੁਸੀਂ ਦੇਖ ਲਓ ਕਿ ਦਿੱਲੀ ਸੀਐਮ ਰੈਜ਼ੀਡੈਂਸ ਤੋਂ ਹੀ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਔਰ ਅੱਜ ਹੀ ਉਹਨਾਂ ਨੂੰ ਤੀਸ ਹਜ਼ਾਰੀ ਕੋਰਟ ਦੇ ਵਿੱਚ ਪੇਸ਼ ਕਰ ਰਹੇ ਆ। ਸੋ ਇਸ ਕਰਕੇ ਇਹ ਸਮਝ ਆ ਰਿਹਾ ਕਿ ਜਿਹੜਾ ਅਰਵਿੰਦ ਕੇਜਰੀਵਾਲ ਨੇ ਰੋਡ ਸ਼ੋਅ ਕੀਤਾ ਅੰਮ੍ਰਿਤਸਰ ਦੇ ਵਿੱਚ, ਇੱਕ ਤੇ ਉਹ ਟੋਟਲੀ ਫਲਾਪ ਸੀਗਾ, ਇੱਕ ਤੇ ਅੱਧਾ ਅਧੂਰਾ ਵਿੱਚੋਂ ਛੱਡ ਗਏ। ਉਹਨਾਂ ਦਾ ਸਾਰਾ ਧਿਆਨ ਦਿੱਲੀ ਦੇ ਸਮੀਕਰਨਾਂ ਵੱਲ ਸੀ, ਉਹਨਾਂ ਦਾ ਸਾਰਾ ਧਿਆਨ ਆਪਣੇ ਬੰਦਿਆਂ ਨੂੰ ਬਚਾਉਣ ਵਾਸਤੇ ਸੀ। ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਉਹਨਾਂ ਨੇ ਸਿਰਫ ਇੱਕ ਫੋਟੋ ਓਪਰਚੁਨਿਟੀ, ਮੀਡੀਆ ਓਪਰਚੁਨਿਟੀ ਬਣਾਈ ਆ, ਲੋਕਾਂ ਨੂੰ ਮੈਸੇਜ ਦਿੱਤਾ, ਪਰ ਉਹਨਾਂ ਨੇ ਦਿਲੋਂ ਇਹ ਰੋਡ ਸ਼ੋਅ ਨਹੀਂ ਕੀਤਾ, ਆਪਣੇ ਲੋਕਲ ਲੀਡਰਸ ਨੂੰ ਵੀ ਨਹੀਂ ਮਿਲੇ, ਜਿਹਦੇ ਕਰਕੇ ਉਹਨਾਂ ਦਾ ਸਾਰਾ ਰੋਡ ਸ਼ੋਅ ਟੋਟਲੀ ਫਲਾਪ ਗਿਆ ਮੇਰੀ ਨਜ਼ਰ ਦੇ ਨਜ਼ਦੀਕ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਵਨ ਸ਼ਰਮਾ, ਜਿਹੜੇ ਕਿ ਇੱਕ ਸਮਾਜ ਸੇਵੀ ਨੇ ਤੇ ਅਕਸਰ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਤੁਸੀਂ ਦੇਖਿਆ ਵੀ ਅਰਵਿੰਦ ਕੇਜਰੀਵਾਲ ਜਿਹੜੇ ਕਿ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਐਮਪੀ ਖੜੇ ਨੇ ਅੰਮ੍ਰਿਤਸਰ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਕਿ ਇੱਕ ਰੈਲੀ ਕੱਢੀ ਗਈ, ਇੱਕ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਅਤੇ ਪਵਨ ਸ਼ਰਮਾ ਦਾ ਕਹਿਣਾ ਜਿਹੜੇ ਕਿ ਸਮਾਜ ਸੇਵੀ ਨੇ ਵੀ ਇਹ ਜਿਹੜਾ ਰੋਡ ਸ਼ੋਅ ਆ ਕਿਸੇ ਕੰਮ ਨਹੀਂ ਹੋਗਾ, ਬਿਲਕੁਲ ਜਿਹੜਾ ਫਲੌਪ ਕੱਢਿਆ ਗਿਆ। ਪਰ ਜਿੱਥੇ ਗੱਲ ਕਰੀਏ ਆਮ ਆਦਮੀ ਪਾਰਟੀ ਵੱਲੋਂ, ਉਹ ਕਹਿੰਦੇ ਨੇ ਵੀ ਰੋਡ ਸ਼ੋਅ ਬੜਾ ਵਧੀਆ ਰਿਹਾ ਅਤੇ ਭਰਵਾਂ ਹੁੰਗਾਰਾ ਮਿਲਿਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।